ਦੋਸਤੋ, ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਅੱਜ ਮੈਂ ਪਹੁੰਚਿਆ ਬਠਿੰਡਾ ਜ਼ਿਲ੍ਹੇ ਦੇ ਪਿੰਡ ਆਲੀਕੇ, ਉਸ ਸਥਾਨ ਤੇ ਜਿੱਥੇ ਹਰ ਵਰੇ ਦੋ ਜੁਲਾਈ ਨੂੰ ਮਹਾਪੁਰਸ਼ ਸੰਤ ਬਾਬਾ ਚਿਤਾਨੰਦ ਜੀ ਗਰੀਬਦਾਸ ਆਲੀਕੇ ਵਾਲਿਆਂ ਦੀ ਬਰਸੀ ਮਨਾਈ ਜਾ ਰਹੀ ਹੈ। ਅੱਜ ਉਸ ਦੇ ਸੰਬੰਧ ਵਿੱਚ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਸਿੱਧ ਮਹਾਪੁਰਸ਼ ਸੰਤ ਚਿਤਾਨੰਦ ਜੀ ਗਰੀਬਦਾਸ ਆਲੀਕੇ ਬੱਸਾਂ ਵਾਲਿਆਂ ਦੇ। ਆਲੀਕੇ ਦੇ ਆਲੇ ਦੁਆਲੇ ਦੇ ਨਗਰਾਂ ਦੇ ਵੱਡੇ ਸਹਿਯੋਗ ਨਾਲ ਹਰ ਸਾਲ ਦੋ ਜੁਲਾਈ ਨੂੰ ਸੰਤ ਚਿਤਾਨੰਦ ਜੀ ਦੀ ਤੀਹਵੀਂ ਬਰਸੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਮਰਜੀਤ ਸਿੰਘ ਧਾਲੀਵਾਲ ਅਤੇ ਸਮੂਹ ਕਮੇਟੀ ਵੱਲੋਂ ਵੱਡੇ ਸਹਿਯੋਗ ਨਾਲ ਮਨਾਈ ਜਾ ਰਹੀ ਹੈ, ਜਿਸ ਦੇ ਸੰਬੰਧ ਵਿੱਚ ਪਿੰਡ ਆਲੀਕੇ ਦੇ
ਆਪ ਨੇ ਅੰਗ ਸੰਗ ਸਹਾਈ ਹੋ ਕੇ ਦਸਵੇਂ ਲੋਕ ਆਪ ਦੇ ਸਾਥ ਆਏ।
ਸੰਤ ਬਾਬਾ ਚਿਤਾਨੰਦ ਜੀ ਦੇ ਅਰਦਾਸ ਬੇਨਤੀ ਕਰਕੇ ਗੁਰੂ ਘਰ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰੀ ਮਰਜ਼ਾਦਾ ਨਾਲ ਇਸ ਸਥਾਨ ਤੇ ਲਿਆਂਦਾ ਜਾਵੇਗਾ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਪ੍ਰਕਾਸ਼ ਕਰਵਾਏ ਜਾਣਗੇ ਅਤੇ ਸੰਗਤਾਂ ਬਾਣੀ ਦਾ ਆਨੰਦ ਮਾਣਨਗੀਆਂ। ਪੂਰੀ ਮਰਜ਼ਾਦਾ ਨਾਲ ਸੰਗਤ ਵੱਲੋਂ ਪਿੰਡ ਆਲੀਕੇ ਦੇ ਗੁਰੂ ਘਰ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰੀ ਮਰਜ਼ਾਦਾ ਦੇ ਨਾਲ ਸੰਤ ਚਿਤਾਨੰਦ ਗਰੀਬਦਾਸ ਬੱਸਾਂ ਵਾਲੇ ਆਲੀਕੇ ਵਿਖੇ ਲਿਆਂਦਾ ਜਾਵੇਗਾ। ਅਰਦਾਸ ਕਰ ਦਿੱਤੀ। ਸੰਗਤ ਇਸ ਸਥਾਨ ਤੋਂ ਰਵਾਨਾ ਹੋਣ ਜਾ ਰਹੀ ਹੈ ਇੱਕ ਦੋ ਮਿੰਟਾਂ ਦੇ ਵਿੱਚ ਹੀ। ਨਰਸਿੰਘਾ ਵੱਜ ਚੁੱਕਿਆ ਹੈ।
ਸੰਤ ਬਾਬਾ ਚੇਤਾਨੰਦ ਜੀ ਦੀ ਬਰਸੀ ਨੂੰ ਲੈ ਕੇ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਇਸ ਸਥਾਨ ਤੇ ਨਤਮਸਤਕ ਹੋਣ ਲਈ ਪਹੁੰਚੀਆਂ ਨੇ। ਸੰਗਤਾਂ ਗੁਰੂ ਘਰ ਨੂੰ ਰਵਾਨਾ ਹੋ ਗਈਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰੀ ਮਰਯਾਦਾ ਦੇ ਨਾਲ ਇਸ ਸਥਾਨ ਤੇ ਲਿਆ ਕੇ ਬਾਣੀ ਦਾ ਪ੍ਰਕਾਸ਼ ਕੀਤਾ ਜਾਵੇਗਾ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ। ਹੋਰ ਜੀ, ਕੀ ਹਾਲ ਹੈ? ਤੁਹਾਨੂੰ ਇਹ ਸਾਰਾ ਸਮਾਗਮ ਲਾਈਵ ਵਿਜੇ ਲਾਈਵ ਤੇ ਦਿਖਾਇਆ ਜਾ ਰਿਹਾ ਹੈ। ਦੋ ਜੁਲਾਈ ਨੂੰ ਸੰਤ ਬਾਬਾ ਚਿਤਾਨੰਦ ਜੀ ਦੀ ਤੇਈਵੀਂ ਬਰਸੀ ਬੜੀ ਹੀ ਸ਼ਰਧਾ। ਦੇਖੋ ਮਾੜਾ ਜਿਹਾ, ਦੇਖੀ ਬਾਈ ਮਾੜਾ ਜਿਹਾ ਇੱਧਰੋਂ ਹੀ। ਗਊਸ਼ਾਲਾ ਕਮੇਟੀ ਦੇ ਪ੍ਰਧਾਨ ਅਮਰਜੀਤ ਸਿੰਘ ਧਾਲੀਵਾਲ, ਸਮੂਹ ਪ੍ਰਬੰਧਕ ਕਮੇਟੀ ਵੱਲੋਂ ਵੱਡੀ ਗਿਣਤੀ ਵਿੱਚ।
ਵੀਜੇ ਤੂੰ ਵੀ ਲਾ ਭਾਈ ਸੇਵਾ,
ਲਓ ਜੀ ਲਓ,
ਵੀਜੇ ਨੇ ਵੀ ਸੇਵਾ ਸਾਡੀ ਨਿਗਾਹ 'ਚ ਤਾਂ ਅੱਜ ਇੱਥੇ ਪਹਿਲੀ ਵਾਰ ਇਹਨੇ ਡਿਊਟੀ ਦਿੱਤੀ। ਉਹ ਆ ਜਾਂਦਾ ਹੁੰਦਾ ਕਿ ਹਾਜ਼ਰੀ ਭਰ ਕੇ ਵਗ ਜਾਂਦਾ, ਜਾ ਕਹਿੰਦਾ ਹੁੰਦਾ ਭਾਈ ਮੈਨੂੰ ਤਾਂ ਫੋਟੋ ਹੀ ਪਾ ਦਿਓ, ਹਾਂ ਨਾਲ ਲਿਖ ਕੇ ਦੇ ਦਿਓ ਬਸ।
ਨਾਂ ਲਿਖ ਕੇ ਦੇ ਦੇ।
ਅੱਜ ਪਤਾ ਨਹੀਂ ਕੀ ਇਹਦੇ ਅੰਦਰ ਘੰਟੀ ਖੜਕ ਗਈ ਵੀ ਚੱਲ ਗਿਆ।
ਵੱਡੀ ਗਿਣਤੀ ਵਿੱਚ ਸੰਗਤ, ਵੱਖ-ਵੱਖ ਪਿੰਡਾਂ ਦੀ ਸੰਗਤ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰੀ ਮਰਜ਼ਾਦਾ ਦੇ ਨਾਲ ਬਾਬਾ ਜੀ ਦੇ ਸਥਾਨ ਤੇ ਲਿਆਂਦਾ ਜਾਵੇਗਾ। ਤਿੰਨ ਦਿਨ ਸੰਗਤਾਂ ਗੁਰਬਾਣੀ ਦਾ ਪਾਠ ਸਰਵਣ ਕਰਨਗੀਆਂ। ਧੰਨ ਹੈ ਉਹ ਧਰਤੀ, ਇਸ ਧਰਤੀ ਤੇ ਸਿੱਧ ਮਹਾਂਪੁਰਸ਼ਾਂ ਨੇ ਪੈਰ ਰੱਖੇ ਅਤੇ ਸੰਗਤਾਂ ਦਾ ਆਧਾਰ ਕੀਤਾ। ਤੁਹਾਨੂੰ ਦਿਖਾ ਰਹੇ ਹਾਂ ਵੀ ਪੂਰੇ ਪਿੰਡ ਨੂੰ ਦੀਵਾਲੀ ਦੀ ਤਰ੍ਹਾਂ ਸਜਾਇਆ ਗਿਆ।
ਬੜੇ ਪਰਉਪਕਾਰ
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰੀ ਮਰਜ਼ਾਦਾ ਦੇ ਨਾਲ
ਇੱਥੇ ਸਕੂਲ ਸਕੂਲ, ਡਿਸਪੈਂਸਰੀਆਂ, ਹਸਪੀਟਲ, ਸੜਕਾਂ, ਹਾਂ ਮਹਾਰਾਜ ਵੱਲੋਂ ਸਕੂਲ, ਡਿਸਪੈਂਸਰੀਆਂ, ਲੋਕਾਂ ਦੀਆਂ ਪੈਨਸ਼ਨਾਂ, ਬੁਢੇਪਾ ਪੈਨਸ਼ਨਾਂ ਉਸ ਦਾ ਚੱਲ ਕਰ ਦੇਖ ਦੇਖ ਦੇਖ
ਗਊਸ਼ਾਲਾ ਕਮੇਟੀ। ਚੱਕ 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 ਮੁੰਡਾ ਚੱਕ, ਹੱਥ ਲਾਇਓ ਜੇਬ ਤੇ, ਵਿੱਚ ਹੀ ਪਾ ਦਿਓ, ਵਿੱਚ ਹੀ ਪਾ ਦਿਓ, ਵਿੱਚ ਹੀ ਪਾ ਦਿਓ ਜੇਬ ਤੇ।
ਵਾਈ।
ਹਾਂਜੀ
ਹਾਂਜੀ, ਹਾਂ ਪਾਲਾ
ਹਾਂਜੀ।
ਹਾਂ। ਬਾਬਾ ਚਿਤਾਨੰਦ ਦੇ ਸਥਾਨ ਤੇ, ਜੋ ਕਿ ਬਾਬਾ ਚਿਤਾਨੰਦ ਜੀ ਦਾ ਸਥਾਨ ਬਣਿਆ ਹੋਇਆ, ਮਹਾਰਾਜ ਨੇ ਸਥਾਪਿਤ ਕੀਤਾ ਸੀਗਾ ਬਹੁਤ ਲੰਬਾ ਸਮਾਂ ਪਹਿਲਾਂ, ਤਕਰੀਬਨ ਉੱਨੀ ਸੌ ਸੱਠ ਇਕਾਹਠ ਦੀ ਗੱਲ ਹੈ। ਉਸ ਤੋਂ ਬਾਅਦ ਅੱਜ ਤੱਕ ਜਿਹੜਾ ਹੈਗਾ ਗਊਆਂ ਦੀ ਸਥਾਪਨਾ ਕਰਕੇ ਇੱਥੇ ਮਹਾਰਾਜ ਨੇ ਪੋਤਰੀਆਂ ਵੀ ਕਰਵਾਈਆਂ, ਗਊਆਂ ਦੀ ਸੇਵਾ ਵੀ ਕੀਤੀ। ਗਊਆਂ ਦੀ ਸੇਵਾ ਕਰਨ ਤੋਂ ਉਪਰੰਤ ਸਕੂਲ, ਡਿਸਪੈਂਸਰੀਆਂ, ਵਾਟਰ ਬਾਕਸ ਔਰ ਸੜਕਾਂ ਔਰ ਨੌਕਰੀਆਂ ਦਾ ਤੇ ਪਸ਼ੂ ਹਸਪੀਟਲ ਤੇ ਇਹਦੇ ਨਾਲ ਨਾਲ ਬੁਢੇਪਾ ਪੈਨਸ਼ਨਾਂ ਬਹੁਤ ਪਰਉਪਕਾਰ ਕੀਤੇ ਨੇ। ਸੋ ਗਊਆਂ ਦੀ ਜੋ ਕਿ ਇੱਕ ਵੱਖਰੀ ਪਰੰਪਰਾ ਹੈ, ਨਾ ਕਿ ਇੱਥੇ ਗਊਆਂ ਨੂੰ ਜੋ ਕਿ ਰੱਸਾ ਪਾਇਆ ਜਾਂਦਾ ਹੈ, ਨਾ ਦੁੱਧ ਚੋਇਆ ਜਾਂਦਾ ਹੈ ਔਰ ਨਾ ਕੋਈ ਗਊ ਵੱਛਾ ਵੇਚਿਆ ਜਾਂਦਾ ਹੈ। ਸੋ ਇੱਥੇ ਨਿਸ਼ਕਾਮ ਸੇਵਾ ਹੈ। ਦੂਰ ਦਰਾਡਿਓਂ ਹੈਲੋ ਸੰਗਤ ਇੱਥੇ ਆ ਕੇ ਆਪਣਾ ਨਤਮਸਤਕ ਹੁੰਦੀ ਹੈ। ਸੋ ਆਪਦੀਆਂ ਸੁੱਖਾਂ ਸੀਰਨੀਆਂ ਪੂਰੀ ਮਰਜ਼ਾਦਾ ਅਨੁਸਾਰ ਜੋ ਕਿ ਪੂਰੀਆਂ ਹੁੰਦੀਆਂ ਹਨ। ਸੋ ਇੱਥੇ ਆ ਕੇ ਸਾਰੇ ਹੀ ਸਾਧ ਸੰਗਤ ਨਗਰਾਂ ਦੇ ਵਿੱਚੋਂ ਆਟਾ, ਦਾਣਾ, ਗੁੜ, ਗਾਉਣ ਲਈ ਪੱਠੇ ਆਦਿ ਤੂੜੀ ਮੁਹੱਈਆ ਕਰਵਾਉਂਦੇ ਹਨ। ਬੜੀ ਇੱਥੇ ਨਿਸ਼ਕਾਮ ਸੇਵਾ ਚੱਲਦੀ ਹੈ। ਸੋ ਉਹਨਾਂ ਦੀ ਪਰੰਪਰਾ ਅਨੁਸਾਰ ਇੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਕੀਤੇ ਜਾਂਦੇ ਹਨ। ਸੋ ਤੀਹ ਤਰੀਕ ਤੋਂ ਲੈ ਕੇ
ਆ ਕੱਢ ਦਿਓ। ਆ ਲਓ, ਜਾਇਓ ਤੁਸੀਂ ਅੰਦਰ।
ਆ ਜਾਓ ਹਰੀਨਾ ਫੌਜ।
ਹੁਣ ਅਸੀਂ ਗੁਰਦੁਆਰਾ ਸਾਹਿਬ ਪਿੰਡ ਆਲੀਕੇ ਵਿਖੇ ਪਹੁੰਚ ਚੁੱਕੇ ਹਾਂ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪਹਿਲਾਂ ਹੀ ਪਹੁੰਚ ਚੁੱਕੀ ਹੈ। ਵੀਡੀਓ ਸ਼ੇਅਰ ਅਤੇ ਲਾਈਕ ਕਰੋ। ਛੋਟੀਆਂ ਛੋਟੀਆਂ ਬੱਚੀਆਂ ਵੀ ਇਸ ਸਮਾਗਮ ਦੇ ਵਿੱਚ ਨਤਮਸਤਕ ਹੋਣ ਲਈ ਆਈਆਂ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰੀ ਮਰਯਾਦਾ ਦੇ ਨਾਲ ਸਥਾਨ ਸੰਤ ਚਿਤਾਨੰਦ ਗਰੀਬਦਾਸ ਬੱਸਾਂ ਵਾਲੇ ਆਲੀਕੇ ਵਿਖੇ ਲਿਆਂਦਾ ਜਾ ਲਿਜਾਂਦਾ ਜਾਵੇਗਾ, ਜਿੱਥੇ ਤਿੰਨ ਰੋਜ਼ਾ ਬਾਣੀ ਦਾ ਪ੍ਰਕਾਸ਼ ਹੋਵੇਗਾ ਤੇ ਸੰਗਤਾਂ ਬਾਣੀ ਸ਼ਰਵਣ ਕਰਨਗੀਆਂ ਤਿੰਨ ਦਿਨ। ਵੱਡੀ ਗਿਣਤੀ ਵਿੱਚ ਮਹਿਲਾਵਾਂ ਵੀ ਇਸ ਸਮਾਗਮ ਦਾ ਹਿੱਸਾ ਬਣੀਆਂ ਨੇ। ਵੱਡੀ ਗਿਣਤੀ ਵਿੱਚ ਸੰਗਤ ਗੁਰਦੁਆਰਾ ਆਲੀਕੇ ਸਾਹਿਬ ਵਿਖੇ ਪਹੁੰਚੀ ਹੈ। ਸੀਰਾ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਭੀਮ ਸ਼ਰਮਾ ਜੀ, ਜੈ ਸੰਤਾਂ ਦੀ। ਰਮਨਜੀਤ ਸਿੰਘ ਜੀ, ਜੈ ਸੰਤਾਂ ਦੀ। ਨੌਜਵਾਨ ਮੜਾ ਦਿਖਾਈ ਇੱਧਰ ਪਿੱਛੋਂ ਇੱਥੇ ਰੱਖੀ। ਇਹ ਨੌਜਵਾਨ ਵੀ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਨੇ। ਬਹੁਤ ਮਨ ਖੁਸ਼ ਹੋਇਆ। ਇਹਨਾਂ ਨੌਜਵਾਨਾਂ ਦੀ ਤਰ੍ਹਾਂ ਆਪਾਂ ਵੀ ਗੁਰਦੁਆਰਾ ਸਾਹਿਬ, ਮੰਦਰ, ਮਸਜਿਦ ਵਿੱਚ ਜਾਇਆ ਕਰੀਏ, ਤਾਂ ਜੋ ਨੌਜਵਾਨ ਨਸ਼ਿਆਂ ਤੋਂ ਰਹਿਤ ਹੋ ਕੇ ਸਮਾਜ ਸੇਵੀ ਕੰਮਾਂ ਦੇ ਵਿੱਚ ਆਪਣਾ ਹਿੱਸਾ ਪਾ ਸਕਣ। ਸੰਤ ਬਾਬਾ ਚੇਤਾਨੰਦ ਜੀ ਗਊਸ਼ਾਲਾ ਪਿੰਡ ਆਲੀਕੇ ਬਠਿੰਡਾ, ਇਹ ਸੇਵਾਦਾਰ ਨੇ ਜੋ ਮੇਰੇ ਖਿਆਲ ਪਹਿਲੀ ਵਾਰੀ ਪਾਇਆ ਤੁਸੀਂ ਨਾ? ਹਾਂ, ਪਹਿਲੀ ਵਾਰੀ ਇਹ ਕਿੱਟਾਂ ਪਾਈਆਂ ਹੋਣੀਆਂ ਇਹਨਾਂ ਦੇ, ਤਾਂ ਕਿ ਸੰਗਤਾਂ ਨੂੰ ਇਹਨਾਂ ਸੇਵਾਦਾਰਾਂ ਦੀ ਪਹਿਚਾਣ ਹੋ ਸਕੇ। ਬਹੁਤ ਵਧੀਆ ਕਮੇਟੀ ਵੱਲੋਂ ਉਪਰਾਲੇ ਕੀਤੇ ਜਾਂਦੇ ਨੇ। ਸਾਰੀ ਕਮੇਟੀ ਹੀ ਵਧਾਈ ਦੀ ਪਾਤਰ ਹੈ।
ਹਰ ਉਮਰ ਦੇ ਵਿਅਕਤੀ ਇਸ ਸਮਾਗਮ ਦੇ ਵਿੱਚ ਸਜਦਾ ਕਰਦੇ ਨੇ। ਸਜਦਾ ਕਰਨ ਵੀ ਕਿਉਂ ਨਾ, ਕਿਉਂਕਿ ਇਹ ਜਿਹੇ ਸਿੱਧ ਪੁਰਸ਼ ਬੜੀ ਹੀ ਭਾਗਾਂ ਨਾਲ ਮਿਲਦੇ ਨੇ। ਇਹ ਧੰਨ ਧਰਤੀ ਹੈ ਪਿੰਡ ਆਲੀਕਿਆਂ ਦੀ, ਜਿਸ ਧਰਤੀ ਤੇ ਸਿੱਧ ਮਹਾਂਪੁਰਸ਼ ਸੰਤ ਚਿਤਾਨੰਦ ਜੀ ਨੇ ਪੈਰ ਰੱਖਿਆ। ਜੋ ਸੰਤ ਚਿਤਾਨੰਦ ਜੀ ਆਪਣੇ ਮੁਖ ਦੇ ਵਿੱਚੋਂ ਗੱਲ ਕਹਿ ਦਿੰਦੇ ਸਨ, ਉਸ ਨੂੰ ਰੱਬ ਵੀ ਨਹੀਂ ਸੀ ਮੋੜਦਾ। ਤੁਹਾਨੂੰ ਅੰਦਰ ਹੁਣ ਅਰਦਾਸ ਹੋ ਰਹੀ ਹੈ, ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰੀ ਮਰਜ਼ਾਦਾ ਦੇ ਨਾਲ ਸੰਤ ਚਿਤਾਨੰਦ ਗਊਸ਼ਾਲਾ ਆਲੀਕੇ ਵਿਖੇ ਪੂਰੇ ਮਾਣ ਸਨਮਾਨ ਨਾਲ ਲਿਜਾਇਆ ਜਾਵੇਗਾ। ਅਸੀਂ ਦਰਬਾਰ ਸਾਹਿਬ ਪਹੁੰਚ ਚੁੱਕੇ ਹਾਂ, ਜਿੱਥੇ ਗਊਸ਼ਾਲਾ ਦੀ ਪੂਰੀ ਕਮੇਟੀ ਨਤਮਸਤਕ ਹੋ ਕੇ ਜੈ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ।
ਚੁੱਪ ਹੋ, ਚੁੱਪ ਹੋ। ਇਹ ਕੁਝ ਬੇਨਤੀਆਂ ਨੇ, ਉਹ ਧਿਆਨ ਦੇ ਵਿੱਚ ਰੱਖਣੀਆਂ। ਗੁਰੂ ਮਹਾਰਾਜ ਦੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਿਆਰੀ ਹੋ ਚੁੱਕੀ ਹੈ, ਕਮਰ ਕਸੇ ਲੱਗ ਗਏ ਹਨ। ਸੋ ਕੁਝ ਸਾਡੇ ਵੱਲੋਂ ਮੁੱਖ ਸੇਵਾਦਾਰ ਭਾਈ ਅਮਰਜੀਤ ਸਿੰਘ ਜੀ ਅਤੇ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਪਾਠੀ ਸਿੰਘਾਂ ਵੱਲੋਂ ਸੰਗਤਾਂ ਨੂੰ ਬੇਨਤੀ ਹੈ, ਕਦੋਂ ਮਹਾਰਾਜ ਦਾ ਸਰੂਪ ਲੈ ਕੇ ਜਾਣਾ ਹੈ, ਕਿਸੇ ਨੇ ਰੌਲਾ ਨਹੀਂ ਪਾਉਣਾ। ਪਹਿਲੇ ਨੰਬਰ ਤੇ ਜੋ ਝਾੜੂ ਵਾਲੀ ਸੰਗਤ ਹੈ, ਮਾਈਆਂ ਨੇ, ਉਹ ਚੱਲਣਗੀਆਂ। ਦੂਸਰੇ ਨੰਬਰ ਤੇ ਜੋ ਮੈਟ ਵਾਲੇ ਸਿੰਘ ਹਨ, ਸੱਜਾ ਮੈਟ ਵਿਛਾਉਂਦੇ ਹਨ। ਤੀਸਰੇ ਨੰਬਰ ਤੇ ਜੋ ਰਣਸਿੰਘੇ ਵਾਲਾ ਸਿੰਘ ਹੈ, ਮਹਾਤਮਾ ਹੈ, ਉਹ ਵਜਾਊਗਾ। ਚੌਥੇ ਨੰਬਰ ਤੇ ਜੋ ਜਲ ਵਾਲਾ ਜਾਂ ਘੜਿਆਲ ਵਾਲਾ, ਉਹ ਚੱਲੂਗਾ। ਉਦੋਂ ਕਿਸੇ ਨੇ ਮਹਾਰਾਜ ਦੇ ਸਰੂਪ ਤੋਂ ਮੂਹਰੇ ਲੰਘਣ ਦੀ ਕਿਸੇ ਨੇ ਕਿਰਪਾਲਤਾ ਨਹੀਂ ਕਰਨੀ। ਹੱਥ ਜੋੜ ਕੇ ਬੇਨਤੀ ਹੈ, ਰੌਲਾ ਨਹੀਂ ਪਾਉਣਾ, ਮੋਬਾਈਲ ਨਹੀਂ ਸੁਣਨਾ। ਜੇ ਮੋਬਾਈਲ ਸੁਣਨਾ ਇਹ ਵੀ ਜ਼ਰੂਰੀ ਹੈ, ਤੇ ਪਾਸੇ ਸੁਣ ਕੇ ਨਹੀਂ ਸੁਣ ਸਕਦਾ। ਇਹ ਨਾ ਸੋਚੋ ਕਿ ਸਾਡੀ ਫੋਟੋ ਨਹੀਂ ਆਉਂਦੀ, ਉਹਦੀ ਫੋਟੋ ਆ ਗਈ ਤੇ ਮੇਰੀ ਫੋਟੋ ਨਹੀਂ ਆਉਂਦੀ। ਇਹ ਬੱਚਿਆਂ ਨੂੰ ਜ਼ਿਆਦਾ ਥੋੜ੍ਹਾ ਜਿਹਾ, ਮਾਈਆਂ ਨੂੰ ਜ਼ਿਆਦਾ ਹੁੰਦਾ। ਉੱਤੇ ਡਰੋਨ ਚੱਲੂਗਾ, ਸਭ ਦੀ ਫੋਟੋ ਆਊਗੀ, ਸਭ ਦੇ ਨਾਲ ਲੈ ਹੋਊਗੀ। ਇਹ ਕੁਝ ਬੇਨਤੀਆਂ ਨੇ ਸਾਡੀਆਂ ਪ੍ਰਵਾਨ ਕਰਨੀਆਂ ਜੀ। ਹੁਣ ਆਪਾਂ ਅਰਦਾਸ ਬੇਨਤੀ ਕਰਾਂਗੇ, ਸਾਰੀ ਸੰਗਤ ਭਾਈ ਸਾਵਧਾਨ ਹੋਣ ਦੀ ਕਿਰਪਾਲਤਾ ਕਰੋ। ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਤੁਧਾ ਕੇ ਅਰਦਾਸ ਹਮਾਰੀ, ਜੀ ਆਪਣੇ ਸਭ ਤੇਰਾ ਪਿਆਰਿਆ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਜਾਣੈ ਮੇਰਾ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਸ੍ਰੀ ਗੁਰੂ ਨਾਨਕ ਲਈ ਧਿਆਏ, ਸ੍ਰੀ ਭਗਵਤੀ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਤਿੱਥੇ ਸੁਖ ਜਾਈ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਤੇ ਆਵੈ ਧਾਈ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈ ਹੋਣਾ ਜੀ ਸਹਾਇ, ਸਭ ਥਾਈ ਹੋਣਾ ਜੀ ਸਹਾਇ। ਦਸੇ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਕ ਦਰਸ਼ਨ ਤੇ ਜੀ ਕਾ ਧਿਆਨ ਧਰ ਕਰ ਸਾਰੀ ਸੰਗਤ ਬੋਲੋ ਜੀ
ਵਾਹਿਗੁਰੂ।
ਵਾਲਿਆਂ ਦੀ ਬਾਣ ਸਤਿਗੁਰੂ ਦੀ, ਓਟਿਆਂ ਦੀ ਓਟ ਸਤਿਗੁਰੂ ਦੀ, ਗੱਤਿਆਂ ਦੀ ਗੱਤ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਅਰਦਾਸ ਬੇਨਤੀ ਜੋੜੀ ਹੈ ਜੀ। ਆਪ ਜੀ ਦੇ ਦਰੋਂ ਘਰੋਂ ਵਸਾਏ ਸਿੱਧ ਮਹਾਂਪੁਰਸ਼ ਸਿੱਧ ਮਹਾਂਪੁਰਸ਼ ਬਾਬਾ ਚਿਤਾਨੰਦ ਜੀ, ਉਹਨਾਂ ਦੇ ਤਪ ਸਥਾਨ ਵਿਖੇ ਮਹਾਰਾਜ ਜੀ ਗਊਸ਼ਾਲਾ ਵਿਖੇ ਮੁੱਖ ਸੇਵਾਦਾਰ ਭਾਈ ਅਮਰਜੀਤ ਸਿੰਘ ਜੀ ਅਤੇ ਪ੍ਰਬੰਧਕ ਕਮੇਟੀ ਅਤੇ ਆਦਮੀ ਜੀ ਸੇਵ ਸਿੰਘ ਵਾਲਾ ਅਤੇ ਇਲਾਕੇ ਦੀ ਸੰਗਤ ਰਲ ਮਿਲ ਕੇ ਮਹਾਰਾਜ ਜੀ ਮਹਾਂਪੁਰਸ਼ਾਂ ਦੀ ਸਾਲਾਨਾ ਤੀਹਵੀਂ ਬਰਸੀ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਓਟ ਆਸਰੇ ਲੈਂਦੇ ਹੋਏ ਧੁਰ ਕੀ ਬਾਣੀ ਆਈ ਸਗਲੀ ਪ੍ਰਕਾਸ਼ ਜੀ ਦੇ ਸ੍ਰੀ ਅਖੰਡ ਪਾਠ ਸਮੇਤ ਜਪਜੀ ਸਾਹਿਬ ਤੋਂ ਪੁਰਾਤਨ ਮਰਿਆਦਾ ਅਨੁਸਾਰ ਗਊਸ਼ਾਲਾ ਵਿਖੇ ਪ੍ਰਕਾਸ਼ ਕਰਵਾ ਰਹੇ ਹਨ। ਇਸ ਲਈ ਆਪ ਦੇ ਸਥਾਨ ਤੇ ਆਪ ਦੇ ਤਿਆਰ ਕੀਤੇ ਗਏ ਹਨ, ਕਮਰੇ ਇਕੱਠੇ ਕੀਤੇ ਗਏ ਹਨ, ਸਿੰਘ ਸੇਵਾ ਕਰਨ ਲਈ ਹਾਜ਼ਰ ਹਨ। ਆਪ ਇੱਥੋਂ ਚੱਲਦੀ ਆਗਿਆ ਬਖਸ਼ੋ, ਰਸਤੇ ਵਿੱਚ ਸਿੰਘਾਂ ਸੇਵਕਾਂ ਤੋਂ ਸੇਵਾ ਲੈ ਕੇ ਮਹਾਰਾਜ ਜੀ ਬਾਣੀ ਪੜ੍ਹਨ ਦਾ, ਸੇਵਾ ਕਰਨ ਦਾ ਮਤੇ ਦਾ ਸਮਰਥ ਬਖਸ਼ਿਸ਼ ਕਰਨੀ। ਮਹਾਂਪੁਰਸ਼ਾਂ ਦੇ ਗਊਸ਼ਾਲਾ ਤਪ ਸਥਾਨ ਤੇ ਜਾ ਕੇ ਪ੍ਰਕਾਸ਼ ਹੋਣ ਦੀ ਕਿਰਪਾਲਤਾ ਕਰੋ। ਮਹਾਰਾਜ ਜੀ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰੋ। ਸੇ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ। ਸ੍ਰੀ ਗੁਰੂ ਨਾਨਕ ਨਾਮ ਵਾਹਿਗੁਰੂ ਜੀ ਕਾ ਖਾਲਸਾ। ਸੋ ਨਿਹਾਲ। ਵਾਹਿਗੁਰੂ ਜੀ।
ਇੱਥੇ ਲਾਈਨ ਬਣਾ ਲਓ, ਲਾਈਨ ਉਧਰ ਨੂੰ ਉਧਰ ਨੂੰ ਲੰਮੇ ਲੋਟ ਪੂਰੀ ਐ ਲੰਬੀ ਲਾਈਨ ਬਣਾ ਲਓ ਨਾ। ਬਣਾ ਲਓ, ਬਣਾ ਲਓ, ਬਣਾ ਲਓ, ਬਣਾ ਲਓ ਕਿਰਨ। ਲਓ ਸਰ। ਇੱਧਰ ਲਾਈਨ ਬਣਾ ਲਓ, ਲਾਈਨ। ਜਿਹੜੇ ਮੋਹਰ ਨੂੰ ਲਾਈਨ ਇਧਰਲੇ ਪਾਸੇ ਨਹੀਂ, ਇੱਧਰ ਲਾਈਨ ਚ
ਅੱਗੇ ਥੋੜੇ ਜਿਹੇ। ਓਕੇ, ਦੇਖ।
ਦੇਖੋ ਦੇਖੋ। ਵਧੀਆ ਜੀ ਵਧੀਆ, ਤੁਸੀਂ ਸੁਣਾਓ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ
ਆ ਮੈਟ ਤੋਂ ਉਧਰ ਨੂੰ ਹੋ ਜਾਓ ਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੜੇ ਹੀ ਸਤਿਕਾਰ ਮਰਜ਼ਾਦਾ ਦੇ ਨਾਲ ਦਰਬਾਰ ਸਾਹਿਬ ਦੇ ਵਿੱਚੋਂ ਲੈ ਕੇ ਆ ਰਹੇ ਨੇ। ਸੰਗਤਾਂ ਵਾਹਿਗੁਰੂ ਦਾ ਸਤਨਾਮ ਦਾ ਜਾਪ ਕਰ ਰਹੀਆਂ ਨੇ। ਬਹੁਤ ਹੀ ਮਰਜ਼ਾਦਾ ਦੇ ਨਾਲ, ਬਹੁਤ ਹੀ ਮਰਜ਼ਾਦਾ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਹੁਤ ਹੀ ਮਰਜ਼ਾਦਾ ਦੇ ਨਾਲ ਗੁਰੂ ਘਰ ਤੋਂ ਲੈ ਕੇ ਆ ਰਹੇ ਨੇ। ਸੇਵਾਦਾਰਾਂ ਵੱਲੋਂ, ਸੰਗਤਾਂ ਵੱਲੋਂ ਪੂਰੀ ਸੇਵਾ ਕੀਤੀ ਜਾ ਰਹੀ ਹੈ। ਵੀਡੀਓ ਸ਼ੇਅਰ ਅਤੇ ਲਾਈਕ ਕਰਿਓ। ਨਰਸਿੰਘਾ ਸੇਵਾਦਾਰਾਂ ਵੱਲੋਂ ਵਜਾਇਆ ਜਾ ਰਿਹਾ ਹੈ। ਸਤਨਾਮ ਦਾ ਸੰਗਤਾਂ ਜਾਪ ਕਰ ਰਹੀਆਂ ਨੇ। ਬਹੁਤ ਹੀ ਗਊਸ਼ਾਲਾ ਆਲੀਕੀ ਦੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ। ਵੱਡੀ ਗਿਣਤੀ ਵਿੱਚ ਸੰਗਤਾਂ ਸੇਵਾ ਭਾਵਨਾ ਨਾਲ ਸੇਵਾ ਕਰ ਰਹੀਆਂ ਨੇ। ਬਹੁਤ ਬਹੁਤ ਹੀ ਪਿਆਰਾ ਵਿਊ ਹੈ। ਗਊਸ਼ਾਲਾ ਸੰਤ ਚਿਤਾਨੰਦ ਗਊਸ਼ਾਲਾ ਆਲੀਕੇ ਦੇ ਸੇਵਾਦਾਰਾਂ ਵੱਲੋਂ ਅੱਜ ਉਹ ਮੈਟ ਵਿਛਾਉਣ ਦੀ ਸੇਵਾ ਕੀਤੀ ਜਾ ਰਹੀ ਹੈ। ਗਰਮੀ ਵੀ ਕਾਫੀ ਹੈ, ਪਰ ਸੇਵਾਦਾਰਾਂ ਵੱਲੋਂ ਗਰਮੀ ਦੀ ਪਰਵਾਹ ਨਾ ਕਰਦੇ ਹੋਏ ਪਿੱਛੇ ਦਿਖਾ ਰਿਹਾ ਤੁਹਾਨੂੰ ਛੋਟੇ ਛੋਟੇ ਬੱਚਿਆਂ ਵੱਲੋਂ ਪੂਰੀ ਸੇਵਾ ਕੀਤੀ ਜਾ ਰਹੀ ਹੈ।
ਪੈਰ ਧਰ ਲਿਆ ਕਰਨੇ ਉੱਤੇ।
ਸੰਗਤਾਂ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ। ਸੰਤ ਬਾਬਾ ਚਿਤਾਨੰਦ ਜੀ ਦੀ ਤੇਈਵੀਂ ਬਰਸੀ ਦੇ ਸੰਬੰਧ ਵਿੱਚ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦੇ ਪ੍ਰਕਾਸ਼ ਕੀਤੇ ਜਾ ਰਹੇ ਨੇ, ਜਿਸ ਦੇ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਤੋਂ ਪੂਰੀ ਮਰਜ਼ਾਦਾ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਆ ਰਹੇ ਨੇ। ਬਹੁਤ ਹੀ ਭਾਗਾਂ ਵਾਲਾ ਦਿਨ ਅੱਜ, ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ।